है, लेकिन बिंदु पर चर्चा हो रही है, लेकिन अभी तक एक बात भी डन नहीं हुई।
ਪੇਚ ਕਿੱਥੇ ਫਸਿਆ ਹੋਇਆ?
msp ਤੇ ਖਰੀਦ ਦਾ ਗਾਰੰਟੀ ਕਾਨੂੰਨ ਤੇ ਕਰਜ਼ ਮੁਕਤੀ ਮੇਨ ਮੇਨ ਵੱਡੀ ਮੰਗ ਉਹ ਹੈ।
ਸਵਾਮੀ ਸਵਾਮੀਨਾਥਨ ਰਿਪੋਰਟ ਜੀ।
ਸਾਰੀਆਂ ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਹੈ ਤੇ ਕਰਜ਼ ਮੁਕਤੀ ਹੈ ਤੇ ਖਰੀਦ ਦਾ ਗਾਰੰਟੀ ਕਾਨੂੰਨ ਹੈ ਜੀ, ਠੀਕ ਹੈ ਨਾ? ਮੀਟਿੰਗ ਚੱਲ ਰਹੀ ਹੈ, ਜਦੋਂ ਮੀਟਿੰਗ ਫਾਈਨਲ ਹੁੰਦੀ ਉਹ ਤਾਂ ਕੋਈ ਗੱਲ ਨਹੀਂ ਗੀ, ਪਰ ਮੀਟਿੰਗ ਚੱਲ ਰਹੀ ਹੈ, ਹਜੇ ਤੱਕ ਨਿਬੜਿਆ ਕੁਝ ਨਹੀਂ ਗਾ। ਧੰਨਵਾਦ।
ਨਜ਼ਰ ਆ ਰਹੀ ਸਰ, ਸਹਿਮਤੀ ਬਣ ਰਹੀ ਹੈ?
ਸਰ, ਜੇ ਸਹਿ ਬੈਠੇ ਆ ਤਾਂ ਕੁਝ ਬਣਦੀ ਉਮੀਦ ਹੈਗੀ ਹੈ, ਪਰ ਮੈਨੂੰ ਚਾਂਸ ਘੱਟ ਲੱਗਦੇ ਆ। ਕੁਝ ਕੁਛ ਤਾਂ ਬਣ ਸਕਦੀ ਆ, ਪਰ ਜਦੋਂ ਤੱਕ msp ਦਾ ਖਰੀਦ ਦਾ ਗਾਰੰਟੀ ਨੂੰ ਕਰਜ਼ ਮੁਕਤੀ ਨਹੀਂ ਹੁੰਦੀ, ਉਦੋਂ ਤੱਕ
ਉਹਦੇ ਤੇ ਸਰਕਾਰ ਗੱਲ
ਨਾ ਕੀ ਸਰ ਤੁਹਾਡਾ?
ਤੁਸੀਂ ਕਿਹਾ ਜੀ।
ਸਾਰੀਆਂ ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਆ ਤੇ ਕਰਜ਼ ਮੁਕਤੀ ਆ ਤੇ ਖਰੀਦ ਦਾ ਗਾਰੰਟੀ ਕਾਨੂੰਨ ਹੈ ਜੀ, ਠੀਕ ਹੈ ਨਾ? ਮੀਟਿੰਗ ਚੱਲ ਰਹੀ ਹੈ, ਜਦੋਂ ਮੀਟਿੰਗ ਫਾਈਨਲ ਹੁੰਦੀ ਉਹ ਤਾਂ ਕੋਈ ਗੱਲ ਨਹੀਂ ਗੀ, ਪਰ ਮੀਟਿੰਗ ਚੱਲ ਰਹੀ ਹੈ, ਹਜੇ ਤੱਕ ਨਿਬੜਿਆ ਕੁਝ ਨਹੀਂ
ਯਾਰ, ਕੀ ਕਰਨਾ ਮੈਂ?
ਨਜ਼ਰ ਆ ਰਹੀ ਸਰ, ਸਹਿਮਤੀ ਬਣ ਰਹੀ ਹੈ?
ਸਰ, ਜੇ ਸਹਿ ਬੈਠੇ ਆ ਤਾਂ ਕੁਝ ਬਣਦੀ ਉਮੀਦ ਹੈਗੀ ਹੈ, ਪਰ ਮੈਨੂੰ ਚਾਂਸ ਘੱਟ ਲੱਗਦੇ ਆ। ਕੁਝ ਕੁਛ ਤਾਂ ਬਣ ਸਕਦੀ ਹੈ, ਪਰ ਜਦੋਂ ਤੱਕ msp ਦਾ ਖਰੀਦ ਦਾ ਗਾਰੰਟੀ ਨੂੰ ਕਰਜ਼ ਮੁਕਤੀ ਨਹੀਂ ਹੁੰਦੀ, ਉਦੋਂ ਤੱਕ
ਉਹਦੇ ਤੇ ਸਰਕਾਰ ਗੱਲ
ਨਾ ਕੀ ਸਰ ਤੁਹਾਡਾ?
ਕਿਹਾ।